ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਦਾ ਬਟਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮੈਂ ਆਪਣੇ ਪਰਿਵਾਰ ਵਿੱਚੋਂ ਸਭ ਤੋਂ ਛੋਟੀ ਤੇ ਲਾਡਲੀ ਸੀ, ਤਾਂ ਹੀ ਹਰ ਮੰਗ ਜਲਦੀ ਪੂਰੀ ਹੋ ਜਾਂਦੀ। ਇਹ ਵੇਖ ਦਾਦੀ ਹਮੇਸ਼ਾ ਪਾਪਾ ਨੂੰ ਘੂਰਦੀ, ਤੂੰ ਕੁੜੀ ਨੂੰ ਚੰਬਲਾਈ ਜਾਂਦਾ, ਇੰਨੀ ਖੁੱਲ੍ਹ ਚੰਗੀ ਨਹੀਂ, ਅਗਾਂਹ ਸਹੁਰੇ ਘਰ ਕੀ ਲੱਲੜ ਲਾਊ। ਪਾਪਾ ਵੱਲੋਂ ਪਟਾ ਢਿੱਲਾ ਹੁੰਦੇ ਹੀ ਮਾਂ ਵਾਲੇ ਪਾਸੇ ਕੱਸਿਆ ਜਾਂਦਾ। ਅੱਗ ਲੱਗ ਜੇ ਆਹ ਟੀਵੀ ਨੂੰ, ਸਾਰਾ ਦਿਨ ਇਸੇ ਵਿੱਚ ਵੜੀ ਰਹਿੰਦੀ ਆ, ਇਹੋ ਜਿਹੀ ਵਿਹਲੜ ਆਪ ਉਹੋ ਜਿਹੀ ਕੁੜੀ ਜੰਮਤੀ। ਨੱਬੇ ਸਾਲ ਨੂੰ ਪਹੁੰਚੀ ਦਾਦੀ ਸਭ ਕੁਝ ਸਭ ਨੂੰ ਇੱਕੋ ਤੱਕੜੀ ਤੋਲ ਛੱਡਦੀ। ਮੈਨੂੰ ਕਦੇ ਕਦੇ ਦਾਦੀ ਤੇ ਗੁੱਸਾ ਆ ਜਾਣਾ ਤੇ ਕਹਿਣਾ, ਦਾਦੀ ਤੂੰ ਕੌਣ ਆ ਕਹਿਣ ਵਾਲੀ, ਮੈਂ ਆਪਣੇ ਬਾਪ ਦਾ ਖਾਨੀ ਆਂ, ਤੇਰਾ ਨਹੀਂ। ਤੇ ਇੰਨਾ ਕਹਿ ਪਾਪਾ ਨੂੰ ਹੌਲੀ ਦੇਣੇ ਅੱਖ ਜਿਹੀ ਨੱਪ ਦੇਣੀ। ਪਟਾ ਫੇਰ ਚੜ੍ਹ ਜਾਣਾ, ਆ ਪੁੱਛ ਆਪਦੇ ਪਿਓ ਨੂੰ, ਕੀ ਸੀ ਇਹਦੇ ਕੋਲ, ਨਾਲੇ ਆਹ ਤੇਰੀ ਮਾਂ ਕੋਲੋਂ ਗੱਲਾਂ ਕਰਦੀ ਐ। ਤੇ ਫੇਰ ਮੈਂ ਮਨ ਹੀ ਮਨ ਹੱਸੀ ਜਾਣਾ, ਸੱਚੀ ਵੱਡਿਆਂ ਦੀਆਂ ਗਾਲ੍ਹਾਂ ਵੀ ਬੱਚਿਆਂ ਵਰਗੀਆਂ ਹੀ ਹੁੰਦੀਆਂ ਨੇ। ਮੈਨੂੰ ਯਾਦ ਆ ਜਦ ਨਵਾਂ ਘਰ ਬਣਾਉਣਾ ਸੀ ਤਾਂ ਦਾਦੀ ਜਿੱਦ ਕਰਕੇ ਬੈਠੀ ਰਹੀ ਕਿ ਪੁਰਾਣਾ ਕਮਰਾ ਨਹੀਂ ਢਾਹੁਣਾ ਤੇ ਨਾ ਹੀ ਮੇਰਾ ਸੰਦੂਕ ਉੱਥੋਂ ਕਿਸੇ ਨੇ ਹਿਲਾਉਣਾ। ਪਤਾ ਨਹੀਂ ਦਾਦੀ ਦੀਆਂ ਕਿਹੜੀਆਂ ਯਾਦਾਂ ਜੁੜੀਆਂ ਸੀ, ਬੱਸ ਫੇਰ ਪਾਪਾ ਨੇ ਵੀ ਉਹ ਕਮਰਾ ਉਸੇ ਤਰ੍ਹਾਂ ਛੱਡ ਦਿੱਤਾ ਤੇ ਅੱਗੇ ਨਵਾਂ ਘਰ ਬਣਾ ਲਿਆ। ਮੈਂ ਅਕਸਰ ਦਾਦੀ ਨੂੰ ਕਹਿਣਾ, ਲਿਆ ਦਾਦੀ ਚਾਬੀ, ਸੰਦੂਕ ਖੋਲ੍ਹੀਏ, ਖ਼ਬਰੇ ਸੋਨੇ ਦੀਆਂ ਮੋਹਰਾਂ ਹੀ ਨਿਕਲ ਆਉਣ। ਮੇਰੀ ਗੱਲ ਤੇ ਸਭ ਹੱਸ ਪੈਂਦੇ, ਪਰ ਦਾਦੀ ਮੱਥੇ ਤਿਊੜੀ ਪਾ ਲੈਂਦੀ, ਖ਼ਬਰਦਾਰ ਜੇ ਮੇਰੇ ਸੰਦੂਕ ਵੱਲ ਝਾਕੀ। ਮੈਂ ਅੱਗੋਂ ਦਾਦੀ ਨੂੰ ਹੋਰ ਛੇੜ ਦੇਣਾ, ਦਾਦੀ ਕੀ ਉਹਦੇ 'ਚ ਤੇਰੇ ਪੁਰਾਣੇ ਸੂਟ ਹੋਣੇ ਆ, ਤੈਨੂੰ ਕੀ ਅਕਲ ਆ ਕੁੜੀਏ ਸੂਟਾਂ ਬਾਰੇ, ਲੱਖ ਲੱਖ ਦੇ ਅਣਸਿਉਂਤੇ ਵਰੀ ਵਾਲੇ ਸੂਟ ਪਾਏ ਨੇ ਮੇਰੇ ਸੰਦੂਕ ਪਏ ਨੇ ਮੇਰੇ ਸੰਦੂਕ ਵਿੱਚ। ਤੇ ਸੱਚੀਂ ਮੇਰੀ ਉਤਸੁਕਤਾ ਹੋਰ ਵਧ ਜਾਣੀ, ਖ਼ਬਰੇ ਦਾਦੀ ਸੱਚ ਬੋਲਦੀ ਹੋਵੇ। ਪਾਪਾ ਅਕਸਰ ਦੱਸਦੇ ਸੀ ਕਿ ਹਲ ਚਲੇ ਵੇਲੇ ਬੜਾ ਰੌਲਾ ਪਿਆ, ਬਹੁਤ ਖੂਨ ਖਰਾਬਾ ਹੋਇਆ, ਹਜ਼ਾਰਾਂ ਜਾਨਾਂ ਗਈਆਂ ਤੇ ਤੇਰੇ ਦਾਦਾ ਤੇ ਦਾਦੀ ਜੀ ਆਪਣਾ ਸਭ ਕੁਝ, ਜ਼ਮੀਨ ਉੱਧਰ ਛੱਡ, ਬੱਸ ਆਹ ਸੰਦੂਕ ਵਿੱਚ ਲੀੜੇ ਲੱਤੇ ਪਾ, ਗੱਡੀ ਤੇ ਲੱਦ ਕੇ ਜਾਨ ਬਚਾ ਇੱਧਰ ਆ ਗਏ। ਔਖੇ ਸੌਖੇ ਇੱਕ ਕਮਰਾ ਖੜ੍ਹਾ ਕਰ ਲਿਆ, ਸਿਰ ਤੇ ਛੱਤ ਨਸੀਬ ਹੋਈ ਤੇ ਫਿਰ ਥੋੜ੍ਹੇ ਸਮੇਂ ਬਾਅਦ ਮੈਂ ਪੈਦਾ ਹੋਇਆ। ਤੇਰੇ ਦਾਦਾ ਜੀ ਨੇ ਬੜੀ ਮਿਹਨਤ ਕੀਤੀ ਤੇ ਫਿਰ ਤੋਂ ਜ਼ਮੀਨ ਜਾਇਦਾਦ ਬਣਾ ਲਈ, ਪਰ ਜਲਦੀ ਹੀ ਕਿਸੇ ਬਿਮਾਰੀ ਕਾਰਨ ਇਸ ਸੰਸਾਰ ਤੋਂ ਚਲੇ ਗਏ। ਤੇਰੀ ਦਾਦੀ ਨੇ ਵੀ ਬਹੁਤ ਗਰੀਬੀ ਵੇਖੀ, ਪਰ ਅੱਜ ਜੋ ਵੀ ਹਾਂ ਉਹਨਾਂ ਕਰਕੇ ਹੀ ਹਾਂ। ਇਹ ਸੁਣ ਮੇਰੀਆਂ ਅੱਖਾਂ ਭਰ ਆਉਣੀਆਂ ਤੇ ਦਾਦੀ ਲਈ ਮਨਾਂ ਮੂੰਹੀਂ ਪਿਆਰ ਉਮੜ ਆਉਣਾ। ਖੁੱਲ੍ਹੇ ਮਾਹੌਲ ਵਿੱਚ ਜੰਮੀ ਪਲੀ ਸੀ, ਸ਼ਾਇਦ ਇਸੇ ਕਰਕੇ ਕਦੇ-ਕਦੇ ਦਾਦੀ ਦੀਆਂ ਗਾਲ੍ਹਾਂ ਦਾ ਗੁੱਸਾ ਕਰ ਜਾਂਦੀ। ਇੱਕ ਦਿਨ ਅਚਾਨਕ ਦਾਦੀ ਦੀ ਤਬੀਅਤ ਖ਼ਰਾਬ ਹੋ ਗਈ। ਦਵਾਈ ਦਾਰੂ ਲਈ, ਪਰ ਤਬੀਅਤ ਦਿਨ-ਬ-ਦਿਨ ਖਰਾਬ ਹੁੰਦੀ ਗਈ। ਉਮਰ ਵੀ ਹੁਣ ਕਾਫ਼ੀ ਸੀ ਤੇ ਡਾਕਟਰਾਂ ਨੇ ਵੀ ਸੇਵਾ ਲਈ ਸੇਵਾ ਕਰਨ ਲਈ ਕਹਿ ਦਿੱਤਾ। ਮੈਂ ਸਾਰਾ-ਸਾਰਾ ਦਿਨ ਦਾਦੀ ਦੇ ਸਿਰਹਾਣੇ ਬੈਠ ਬੈਠੇ ਰਹਿਣਾ। ਦਾਦੀ ਬਿਲਕੁਲ ਗੁੰਮਸੁੰਮ ਸੀ। ਮੈਂ ਬਥੇਰਾ ਪੁੱਠਾ ਸਿੱਧਾ ਬੋਲਣਾ ਬਈ ਦਾਦੀ ਗਾਲ੍ਹਾਂ ਕੱਢੇ, ਸੰਦੂਕ ਦਾ ਜਿੰਦਾ ਤੋੜ ਕੇ ਵਰੀ ਵਾਲੇ ਸੂਟ ਕੱਢਣ ਦੀ ਵੀ ਗੱਲ ਕਰਨੀ, ਪਰ ਕੋਈ ਅਸਰ ਨਾ ਹੋਣਾ। ਰੂਹ ਤਾਂ ਸ਼ਾਇਦ ਨਿਕਲ ਗਈ ਸੀ, ਬੱਸ ਕੁਝ ਸਾਹ ਬਚੇ ਸੀ ਤੇ ਅਗਲੀ ਸਵੇਰ ਦਾਦੀ ਵੀ ਚਲੀ ਗਈ। ਉਸ ਦਿਨ ਮੈਂ ਬਹੁਤ ਰੋਈ, ਆਪਣੀ ਸੁੱਧ-ਬੁੱਧ ਖੋ ਬੈਠੀ। ਮੈਂ ਜਾਣਦੀ ਸੀ ਮਾਂ ਤੋਂ ਜ਼ਿਆਦਾ ਦਾਦੀ ਨੂੰ ਮੇਰਾ ਫਿਕਰ ਸੀ। ਸਾਰੀਆਂ ਰਸਮਾਂ ਹੋ ਗਈਆਂ, ਹੁਣ ਘਰ ਵਿੱਚ ਚੁੱਪ ਸੀ। ਕੋਈ ਨਹੀਂ ਸੀ ਹੱਸਦਾ ਬੋਲਦਾ। ਮੈਂ ਵੀ ਚੁੱਪਚਾਪ ਬੇਜਾਨਾਂ ਵਾਂਗ ਬੈਠੀ ਰਹਿਣਾ। ਇੱਕਦਮ ਯਾਦ ਆਇਆ ਤੇ ਭੱਜ ਮੈਂ ਦਾਦੀ ਵਾਲੇ ਕਮਰੇ ਵਿੱਚ ਜਾ ਵੜੀ। ਸੰਦੂਕ ਨੂੰ ਤੱਕਿਆ ਤਾਂ ਇੱਦਾਂ ਲੱਗਿਆ ਜਿਵੇਂ ਦਾਦੀ ਹਾਲੇ ਵੀ ਕਹਿ ਰਹੀ ਹੋਵੇ। ਖ਼ਬਰਦਾਰ ਜੇ ਮੇਰੇ ਸੰਦੂਕ ਨੂੰ ਹੱਥ ਲਗਾਇਆ। ਆਪ ਮੁਹਾਰੇ ਅੱਖੋਂ ਡੁੱਲ੍ਹਿਆ ਹੰਝੂ ਗੱਲ੍ਹਾਂ 'ਤੇ ਆ ਗਿਆ ਤੇ ਹੱਥ ਨਾਲ ਸਾਫ਼ ਕਰ ਥੋੜ੍ਹਾ ਹੱਸੀ। ਸੰਦੂਕ ਨੂੰ ਹੱਥ ਲਾਇਆ ਹੀ ਸੀ ਤੇ ਪਿੱਛੋਂ ਪਾਪਾ ਵੀ ਆ ਗਏ ਤੇ ਸੰਦੂਕ ਦੀ ਚਾਬੀ ਫੜਾ ਦਿੱਤੀ। ਮੈਂ ਜਲਦੀ-ਜਲਦੀ ਦਾਦੀ ਦਾ ਸੰਦੂਕ ਖੋਲ੍ਹ ਲਿਆ। ਇੱਦਾਂ ਲੱਗ ਰਿਹਾ ਸੀ ਜਿਵੇਂ ਦਾਦੀ ਨਾਲ ਫਿਰ ਤੋਂ ਗਲਵੱਕੜੀ ਪੈ ਗਈ ਹੋਵੇ। ਅੱਖਾਂ ਵਿੱਚ ਭਰ ਅੱਖਾਂ ਫਿਰ ਭਰ ਆਈਆਂ ਆਪਣੀਆਂ ਬਚਪਨ ਦੀਆਂ ਫਰਾਕਾਂ ਵੇਖ, ਮੇਰੀ ਗੁੱਡੀ ਪਟੋਲੇ, ਇੱਥੋਂ ਤੱਕ ਕਿ ਮੰਮੀ ਜੋ ਮੇਰੀਆਂ ਪੁਰਾਣੀਆਂ ਕਿਤਾਬਾਂ ਰੱਦੀ ਵਾਲੇ ਨੂੰ ਵੇਚਦੀ ਸੀ, ਦਾਦੀ ਨੇ ਉਹ ਕਿਤਾਬਾਂ ਵੀ ਵਾਪਸ ਲੈ ਸੰਦੂਕ ਵਿੱਚ ਸਾਂਭ ਲਈਆਂ ਸੀ। ਸੰਦੂਕ ਵਿੱਚੋਂ ਇੱਕ ਪੁਰਾਣਾ ਫੁੱਲਾਂ ਵਾਲਾ ਝੋਲਾ ਮਿਲਿਆ, ਜਿਸ ਵਿੱਚ ਬਹੁਤ ਹੀ ਖੂਬਸੂਰਤ ਫੁਲਕਾਰੀ ਸੀ। ਪਾਪਾ ਨੇ ਉਸ ਫੁਲਕਾਰੀ ਨੂੰ ਫੜ ਚੁੰਮਿਆ ਤੇ ਕਿੰਨਾ ਚਿਰ ਮੱਥੇ ਨਾਲ ਲਾ ਰੋਈ ਗਏ। ਪਾਪਾ ਨੇ ਦੱਸਿਆ, ਆਹ ਫੁਲਕਾਰੀ ਤੇਰੀ ਦਾਦੀ ਨੇ ਤੇਰੇ ਲਈ ਰੱਖੀ ਸੀ ਕਿ ਜਦ ਮੇਰੀ ਪੋਤੀ ਸਹੁਰੇ ਘਰ ਜਾਵੇਗੀ ਤਾਂ ਮੈਂ ਇਹ ਫੁਲਕਾਰੀ ਦੇਵਾਂਗੀ। ਮੈਂ ਤੇ ਪਾਪਾ ਉਸ ਫੁਲਕਾਰੀ ਨਾਲ ਲਿਪਟ ਪਤਾ ਨਹੀਂ ਕਦੋਂ ਤੱਕ ਰੋਈ ਗਏ। ਅੱਜ ਦੋ ਸਾਲ ਬੀਤ ਗਏ ਸਨ ਇਸ ਗੱਲ ਨੂੰ। ਅੱਜ ਮੇਰਾ ਵਿਆਹ ਸੀ। ਇਸ ਘਰ ਨੂੰ ਛੱਡ ਕੇ ਜਾਣ ਦਾ ਸਮਾਂ। ਸਭ ਤਿਆਰੀਆਂ ਹੋ ਗਈਆਂ ਸੀ। ਵਿਦਾਈ ਦਾ ਸਮਾਂ ਵੀ ਹੋ ਗਿਆ। ਮੈਂ ਭੱਜ ਦਾਦੀ ਵਾਲੇ ਕਮਰੇ ਵਿੱਚ ਫਿਰ ਜਾ ਵੜੀ। ਸੰਦੂਕ ਨੂੰ ਘੁੱਟ ਬਾਹਾਂ ਵਿੱਚ ਭਰ ਲਿਆ। ਹੰਝੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਚੰਗਾ ਦਾਦੀ, ਉਦਾਸ ਨਾ ਹੋਵੀਂ, ਤੂੰ ਹਮੇਸ਼ਾ ਮੇਰੇ ਨਾਲ ਹੀ ਰਹੇਂਗੀ। ਪਤਾ ਹੀ ਨਹੀਂ ਬੱਚਿਆਂ ਵਾਂਗ ਅੱਜ ਮੈਂ ਕਿੰਨੀਆਂ ਹੀ ਗੱਲਾਂ ਦਾਦੀ ਦੇ ਸੰਦੂਕ ਨਾਲ ਕੀਤੀਆਂ। ਦਾਦੀ ਦਾ ਸੰਦੂਕ ਖੋਲ੍ਹ ਮੈਂ ਉਹ ਫੁਲਕਾਰੀ ਚੁੱਕ ਲਈ ਤੇ ਆਪਣੇ ਵਰੀ ਵਾਲੇ ਸੂਟਾਂ ਨਾਲ ਹੀ ਰੱਖ ਲਈ। ਅੱਜ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਇਸ ਘਰ ਵਿੱਚੋਂ ਮੈਂ ਨਹੀਂ ਜਾ ਰਹੀ, ਸਗੋਂ ਮੇਰੀ ਦਾਦੀ ਵੀ ਸੰਦੂਕ ਵਿੱਚੋਂ ਨਿਕਲ ਅੰਤਾਂ ਦਾ ਮੋਹ ਦੇਣ ਲਈ ਮੇਰੇ ਵਰੀ ਵਾਲੇ ਸੂਟ ਨਾਲ ਫੁਲਕਾਰੀ ਦੇ ਰੂਪ ਵਿੱਚ ਮੇਰੇ ਨਾਲ ਜਾ ਰਹੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।